ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 45 ਗਾਵਾਂ ਵਿਕਾਊ, ਵੱਡੀਆਂ ਫਾਰਮ ਵਾਲੀਆਂ ਵੀਰੇ, 45 ਗਾਵਾਂ ਵਿਕਾਊ। HF Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਨਸਲ ਦੀਆਂ ਵੀਰੇ 45 ਗਾਵਾਂ ਵਿਕਾਊ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਤੋਕੜ ਵਹਿੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਵੱਛੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰ ਜੀ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਵੀਰੇ ਕਲਾਂ ਦੀ ਸੜਕ ਤੇ ਆਪਣਾ ਫਾਰਮ ਆਉਂਦਾਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਜ਼ਿਲ੍ਹਾ ਵੀਰੇ ਬਰਨਾਲਾ ਦੇ ਜਿਹੜੀ ਵਹਿੜ ਦੇਖ ਸਕਦੇ ਹੋ, ਥੱਲੇ ਵੀਰੇ 42 ਲੀਟਰ ਕੰਡੇ ਵਾਲਾ ਤੋਲ ਹੈਗਾਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਟਰੈਕਟਰ ਨੰਬਰ ਵੀਰ ਜੀ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਮੈਨੂੰ ਮੈਸੇਜ ਕਰੂਗਾ ਤਾਂ ਉਹ ਵੀਰ ਨੂੰ ਸਾਡੀ ਜਿਹੜੀ ਲੋਕੇਸ਼ਨ ਉਹ ਆਟੋਮੈਟਿਕ ਆ ਜੂਗੀ। ਉਹ ਤੇ ਟੱਚ ਕਰਕੇ ਆ ਜਾ, ਸਿੱਧਾ ਵੀਰ ਨੂੰ ਉਹ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ। ਆਹ ਦੇਖ ਸਕਦੇ ਹੋ ਜਿਵੇਂ ਬੱਚਾ ਵੀਰੇ ਬਿਲਕੁਲ ਖੀਰਾ ਦੁੱਧ ਦੰਦੀਆਂ ਦੇ ਵਿੱਚ। ਬਾਕੀ ਤੁਹਾਨੂੰ ਕੱਲਾ ਕੱਲਾ ਨਗ ਅੱਗੇ ਤੋਂ ਅੱਗੇ ਤੋਰ ਕੇ ਦਿਖਾਉਣੇ ਆਂਗੇ। ਜਿਹੜਾ ਵੀਰੇ ਮਾਲ ਵੇਚਣਾ ਦੀ ਤਰੀਕ ਨੋਟ ਕਰ ਲਓ। ਹਾਂਜੀ ਵੀਰੇ, ਜਿਹੜੀ ਆਪਾਂ ਵੀਡੀਓ ਪਾਉਣਾ 16 ਤਰੀਕ ਨੂੰ ਪਾਉਣੇ, ਅੱਜ ਹੀ ਕਵਰ ਕਰ ਦਿਆਂਗੇ। ਯਾਨੀ ਮਾਲ ਆਪਾਂ ਵੀਰੇ ਕੱਲ ਨੂੰ ਵੇਚਾਂਗੇ। ਯਾਨੀ ਦੀ 17 ਤਰੀਕ 12ਵਾਂ ਮਹੀਨਾ 2024 ਵੀਰੇ, ਦਿਨ ਮੰਗਲਵਾਰ ਬਣਦਾ। 17 ਤਰੀਕ 12ਵਾਂ ਮਹੀਨਾ 2024 ਵੀਰੇ, ਦਿਨ ਮੰਗਲਵਾਰ ਬਣਦਾ। ਹਾਣੀ ਕੱਲ ਨੂੰ ਵੀਰੇ ਆਪਾਂ ਕੱਲ ਨੂੰ ਵੀਰ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 8 ਵਜੇ ਸੌਦੇ ਚਾਲੂ ਕਰ ਦਿਆਂਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਦੁਪਹਿਰ ਦੇ 1 ਵਜੇ ਤੱਕ ਵੀਰੇ ਆਪਣਾ ਕੰਮ ਚੱਲੂਗਾ। ਹਾਂਜੀ, ਕਿਸੇ ਵੀ ਵੀਰ ਨੇ ਸਾਡੇ ਫਾਰਮ ਤੇ ਆਉਣਾਗਾ ਤਾਂ ਵੀਰ ਜੀ ਤੁਸੀਂ ਆਪਦਾ ਬਾਹਰੋਂ ਅੱਜ ਰੇਟ ਪਤਾ ਕਰ ਲਓ ਜੀ। ਤੁਹਾਡਾ ਵੀਰ ਜੀ ਬਾਹਰੋਂ ਰੇਟ ਪਤਾ ਕਰਿਆ ਹੋਊਗਾ ਤਾਂ ਤੁਹਾਨੂੰ ਵੀਰੇ Chhiniwal Dairy Farm ਤੇ ਆਵੋਗੇ, ਤੁਹਾਨੂੰ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ ਵੀਰ ਜੀ, ਤੁਹਾਨੂੰ 15 ਤੋਂ 20 ਹਜ਼ਾਰ ਦਾ ਕੱਲੀ ਕੱਲੀ ਗਊ ਦੇ ਵਿੱਚ ਵੀਰੇ ਤੁਹਾਡਾ ਫਾਇਦਾ ਤੁਹਾਨੂੰ ਨਜ਼ਰ ਆਪਦੇ ਆਪ ਆਊਗਾ। ਉਹ ਵੀਰੇ ਅਸੀਂ ਨਹੀਂ ਕਹਿਣਾ, ਤੁਸੀਂ ਆਪਦੇ ਮੂੰਹੋਂ ਮੰਨੋਗੇ ਵੀ ਹਾਂ ਸਾਡਾ ਫਾਇਦਾ ਹੋਇਆਗਾ। ਬਾਕੀ ਵੀਰ ਜੀ ਤੁਹਾਨੂੰ ਆਪਾਂ ਕੱਲਾ ਕੱਲਾ ਨਗ ਤੋਰ ਕੇ ਦਿਖਾਉਣੇ ਆ, ਤਕਰੀਬਨ ਤਾਹਾਂ ਦਾ ਮਾਲ ਤੋਰ ਕੇ ਦਿਖਾਉਣੇ ਆ ਤੇ ਇਹਨਾਂ ਦੀ ਡਿਟੇਲ ਦਿੰਨੇ ਆ। ਬਾਕੀ ਵੀਰ ਜੀ ਐਦੂੰ ਮਗਰੋਂ ਕੋਈ ਵੀ ਵੀਰ ਨਾ ਆਵੇ, ਕਿਉਂਕਿ ਵੀਰੇ ਆਪਾਂ ਲਾਟ ਵਾਲੇ ਦਿਨ ਹੀ ਮਾਲ ਵੇਚਦੇ ਹਾਂ, ਫਿਰ ਅੱਗੋਂ ਪਿੱਛੋਂ ਕੋਈ ਵੀ ਵੀਰ ਆਉਂਦਾ ਖਾਲੀ ਮੁੜਦਾ, ਆਪਦੇ ਵਰਗਾ ਹੁੰਦਾ, ਫਿਰ ਵੀਰੇ ਆਪਦੇ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾਗਾ। ਲਿਆਓ ਵੀਰੇ। ਇਹ ਵੀਰ ਜੀ ਖੀਰੀ ਵੱਛੀ ਆ, ਜਰਸੀ ਆ ਵੀਰੇ, ਦੁੱਧ ਦੰਦੀਆਂ ਦੇ ਵਿੱਚ ਆ। ਇਹਦੀ 20 ਕੁ ਮਹੀਨੇ ਉਮਰ ਆ ਗਈ। ਜਿਹੜਾ ਵੀਰੇ ਆਪਣੇ ਕੋਲੇ 45 ਗਾਵਾਂ ਦਾ ਲਾਟ ਆ, ਇਹਦੇ ਵਿੱਚ 21 ਕੁ ਨਗ ਵੀਰ ਜੀ ਬਿਲਕੁਲ ਤਾਜ਼ੇ ਸੂਏ ਹੈਗੇ ਆ। 21 ਨਗ ਵੀਰੇ ਬਿਲਕੁਲ ਤਾਜ਼ੇ ਸੂਏ ਆ। 24 ਵਹਿੜਾਂ ਵੀਰੇ ਇਹਦੇ ਵਿੱਚ ਸੂਣ ਵਾਲੀਆਂ ਹੈਗੀਆਂ 5-7 ਦਿਨ ਦੇ ਵਿੱਚ। ਉਹ 5-4 ਦਿਨ ਦੇ ਵਿੱਚ ਸੂਈਆਂ ਜਿਹੜੀ 21 ਵਹਿੜਾਂ ਵੀਰੇ ਬਿਲਕੁਲ ਹਾਜ਼ਰ ਨੇ, ਗਿੱਲੇ ਨਾੜੂ ਉਹਨਾਂ ਬੱਚਿਆਂ ਦੇ। ਬਾਕੀ ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਵਿੱਚ ਵੀਰ ਕਹਿੰਦੇ ਵੀਰੇ ਉੱਥੇ ਕੋਈ ਬੋਲੀ ਦਾ ਜੇ ਨਹੀਂ ਵੀਰ ਜੀ, ਜਿਹੜਾ ਵੀ ਕੋਈ ਵੀ ਨਗ ਕਿਸੇ ਵੀਰ ਨੇ ਇੱਕ ਨੇ ਮੰਗ ਲਿਆ, ਉਹਦੀ ਆਪਾਂ ਵੀਰ ਦੀ ਜਾਣੀ ਦੀ ਅੱਧਾ ਘੰਟਾ ਵੀਰੇ ਵੇਟ ਕਰਦੇ ਆ, ਜਿੰਨਾ ਚਿਰ ਉਹ ਆਪਾਂ ਨੂੰ ਹਾਂ ਨਾ ਦਾ ਜਵਾਬ ਨਹੀਂ ਦਿੰਦਾ। ਉੱਪਰ ਦੀ ਵੀਰੇ ਆਪਾਂ ਕਿਸੇ ਨੂੰ ਮੁੱਲ ਵੀ ਨਹੀਂ ਕਰਦੇਗੇ।
ਜਿਹੜਾ ਵੀਰੇ ਬੱਚਾ ਗਾ, ਇਹਦਾ 14 ਦਿਨ ਟਾਈਮ ਬਾਕੀ ਹੈਗਾ ਵੀਰੇ। ਇਹ ਬੱਚੇ ਦਾ ਵੀਰੇ ਆਪਣੇ ਫਾਰਮ ਤੇ ਸੂਪੀ ਤਾਂ 20 ਕਿਲੋ ਵੀਰ ਜੀ ਦੁੱਧ ਚਵਾ ਦਿਆਂਗੇ। ਜਿਹੜਾ ਮਾਲ ਆ ਵੀਰੇ, ਤਕਰੀਬਨ ਆਪਣੇ ਕੋਲੇ 24-25 ਕੁ ਗਾਈਆਂ ਦਾ ਵੀਰੇ ਬਲੱਡ ਲਾਈਨ ਆਪਣੇ ਕੋਲ ਲਿਖਤੀ ਰੂਪ ਦੇ ਵਿੱਚ ਆਈ ਹੈਗੀ। ਜਿਹੜਾ ਫਾਰਮ ਵਾਲਾ ਮਾਲ ਆ, ਉਹਨਾਂ ਦੀ ਬਲੱਡ ਲਾਈਨ ਆਪਾਂ ਨੂੰ ਲਿਖਤੀ ਰੂਪ ਦੇ ਵਿੱਚ ਮਿਲੀ ਹੈਗੀ। ਉਹ ਅੱਗੇ ਵੀ ਵੀਰਾਂ ਨੂੰ ਆਪਾਂ ਲਿਖਤੀ ਰੂਪ ਦੇ ਵਿੱਚ ਹੀ ਦੇਵਾਂਗੇ। ਨਾ ਵੀਰੇ ਆਪਾਂ ਡਾਟਾ ਕਿਸੇ ਤੋਂ ਮੂੰਹ ਜ਼ਬਾਨੀ ਪੁੱਛੀਏ ਤੇ ਨਾ ਅੱਗੇ ਦੱਸੀਏ। ਇਹ ਬੱਚਾ ਦੇਖ ਸਕਦੇ ਹੋ ਵੀਰੇ, ਬਿਲਕੁਲ ਨਿੱਕਾ ਮੂੰਹ ਆ, ਬਿਸਮੀ ਵਹਿੜ ਆ ਗਈ ਵੀਰੇ, ਜਿਹਨੂੰ ਲਟਮੀ ਆਪਾਂ ਵਿੱਚ ਲਟਮੀ ਕਹਿੰਦੇ, ਵਿੱਚ ਬਿਸਮੀ ਕਹਿੰਦੇ, ਸੋਟੀ ਗੋਡੀ ਦੀ। ਆਹ ਦੇਖ ਸਕਦੇ ਹੋ, ਲੇਵੇ ਤੇ ਮਰਵਾ ਦਿਓ ਜੀ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ। ਦੇਖ ਸਕਦੇ ਹੋ ਵੀਰੇ, ਕੱਲਾ ਕੱਲਾ ਥਣ ਹੈ, ਨਿਖਰਵਾਂ ਚਾਰ ਚੁਫੇਰੇ ਨੂੰ ਫੁੱਟ ਫੁੱਟ ਵਾਲਾ ਵੀਰੇ, ਲੇਵਾ ਚੌੜਾ ਗਾ, ਯਾਨੀ ਸੂਣ ਨੂੰ 5-4 ਦਿਨ ਲਊ ਕਰਮ ਵਾਲੀ ਇਹ। ਇਹ ਵਹਿੜ ਵੀਰੇ ਯਾਨੀ ਦੀ ਆਪਾਂ 20 ਲੀਟਰ ਤੋਂ ਬਾਹਰ ਚਵਾ ਦਿਆਂਗੇ, 23-24 ਕਿਲੋ ਦੁੱਧ ਦੇਣਾ ਨੇ ਬੱਚੇ ਨੇ। ਇਹ ਐਰ ਸ਼ਹਿਰ ਦੇ ਵਿੱਚ ਆ ਗਿਆ ਵੀਰੇ, ਕ੍ਰਾਸ ਬੱਚਾ ਐਰ ਸ਼ਹਿਰ ਦੇ ਵਿੱਚ ਆ ਗਿਆ। ਬਾਕੀ ਵੀਰ ਜੀ, ਸਾਰਾ ਜਿਹੜਾ ਮਾਲ ਆ ਹੱਥੀਂ ਚਵਾਈ ਵਾਲਾ ਹੈਗਾ, ਜਿਹੜੇ ਵੀਰ ਨੇ ਮਸ਼ੀਨ ਤੇ ਲਾਉਣਾ, ਮਸ਼ੀਨ ਤੇ ਵੀ ਲਾ ਸਕਦਾ ਹੈਗਾ। ਲਿਆਓ ਵੀਰੇ, ਤੋਰੋ ਅੱਗੇ। ਉਦੂੰ ਅੱਗੇ ਵੀਰੇ ਆ ਦੇਖੋ, ਬਾਕੀ ਜਿਹੜਾ ਮਾਲ ਆ HF ਨਾ, ਜ਼ਿਆਦੇ ਪਿਓਰ ਵਾਲਾ ਮਾਲ ਆ ਵੀਰੇ। ਜ਼ਿਆਦੇ ਪਿਓਰ ਵਾਲਾ ਮਾਲ ਹੋਊਗਾ ਵੀਰ ਜੀ, ਉਹ ਦੁੱਧ ਵੀ ਸੋਹਣਾ ਦੇਊਗਾ, ਕਿਉਂਕਿ ਸਿਆਲ ਦਾ ਜਿਹੜਾ ਸਿਸਟਮ ਹੁੰਦਾ, ਵਿੱਚ ਵੀਰ ਬਹੁਤ ਜਾਣੀ ਦੁੱਧ ਪਾਉਣ ਦੇ ਸ਼ੌਕੀਨ ਹੁੰਦੇ ਆ। ਚਲੋ ਬਾਕੀ ਵੀਰ ਜੀ, ਸਿਆਲ ਦੇ ਵਿੱਚ ਚਲੋ ਕੰਮ ਤਾਂ ਕੋਈ ਜ਼ਿਆਦਾ ਖੇਤੀ ਦਾ ਹੁੰਦਾ ਨਹੀਂ, ਕਿਉਂਕਿ ਜਿਹੜਾ ਸਾਈਡ ਬਿਜ਼ਨਸ ਆ, ਦੋ ਪੈਸੇ ਇਹਦੇ ਨਾਲ ਆਈ ਜਾਂਦੇ ਆ ਤੇ ਉਹ ਵੀ ਚੰਗਾ। ਬਾਕੀ ਵੀਰ ਕੰਮ ਲੱਗੇ ਰਹਿੰਦੇ ਆ ਤੇ ਜਿਹੜੇ ਵੀਰੇ ਪਿਓਰ ਨਗ ਆ, ਦੁੱਧ ਸੋਹਣਾ ਦਿੰਦੇ ਆ ਤੇ ਸਿਆਲ ਦੇ ਵਿੱਚ ਜ਼ਿਆਦਾ ਪਿਓਰ ਤੇ ਵੀਰੇ ਆਪਾਂ ਕੰਮ ਕਰਦੇ ਆ। ਇਹ ਵਹਿੜ ਵੀਰ ਜੀ ਦੂਜਾ ਸੂਆ ਸੂਣੀ ਸੀ, ਹਫਤੇ ਦੀ ਕੱਚੀ ਸੀ, ਇਹ ਵੀ 20 ਤੋਂ ਪਲੱਸ ਵਾਲੀ ਆ। ਬਾਕੀ ਵੀਰੇ ਆਪਣੇ ਕੋਲੇ ਵੱਡੀ ਗੱਲ ਵੀਰ ਜੀ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵੈਪ ਮਸ਼ੀਨਾਂ ਹੈਗੀਆਂ ਵੀਰੇ ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਸਦਕਾ। ਤੁਹਾਡਾ ਵੀਰੇ ਕ੍ਰੈਡਿਟ ਕਾਰਡ ਕਿਸੇ ਵੀ ਕੰਪਨੀ ਦਾ ਬਣਿਆ ਹੋਇਆ ਵੀਰ ਜੀ, ਤੁਹਾਨੂੰ ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂ, ਜੇਬ 'ਚ ਪਾਓ, ਸਿੱਧਾ Chhiniwal Kalan Dairy Farm ਤੇ ਆਓ। ਤੁਹਾਡੀ ਵੀਰੇ ਚਾਹੇ ਉਹਦੀ ਲਿਮਟ 5 ਲੱਖ ਦੀ ਵੀ ਬਣੀ ਵੀ ਆ, ਤਾਂ ਵੀ ਵੀਰੇ ਤੁਹਾਡੀ ਕ੍ਰੈਡਿਟ ਕਾਰਡ ਤੇ ਆਪਾਂ ਉਹਦੀ ਲਿਮਟ ਜਾਣੀ ਚੱਕ ਦਾਂਗੇ ਪੇਮੈਂਟ ਸਾਰੀ। ਤੁਸੀਂ ਨਾਲ ਵੀਰੇ ਨਗਦ ਵੀ ਲੈਣਾ ਕੈਸ਼ 20-50 ਹਜ਼ਾਰ, ਤੁਹਾਨੂੰ ਉਹ ਵੀ ਦੇ ਦਿਆਂਗੇ। HDFC bank ਦਾ ਜਿਹੜਾ ਕ੍ਰੈਡਿਟ ਕਾਰਡ, ਉਹਤੇ ਵੀਰੇ ਕਿਸ਼ਤਾਂ ਵੀ ਬਣਦੀਆਂ ਨੇ, 12 ਮਹੀਨੇ ਦੀ ਬਣਾ ਲਓ, 24 ਮਹੀਨੇ ਦੀ ਬਣਾ ਲਓ, 37 ਮਹੀਨੇ ਦੀ। ਬਾਕੀ ਵੀਰੇ 40 ਦਿਨ ਦਾ ਟਾਈਮ ਤਾਂ ਤਕਰੀਬਨ ਹਰ ਇੱਕ ਬੈਂਕ ਦੇ ਕ੍ਰੈਡਿਟ ਕਾਰਡ ਤੇ ਮਿਲ ਜਾਂਦਾ। ਲਿਆਓ ਵੀਰੇ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਛੇ ਦੰਦ ਆ ਵੀਰ ਜੀ, ਵੱਡੀ ਫਾਰਮ ਵਾਲੀ ਵੀਰੇ ਵਹਿੜ ਆ ਗਈ। ਇਹ ਵੀਰੇ ਯਾਨੀ ਦੀ 30 ਲੀਟਰ ਤੋਂ ਬਾਹਰ ਵਾਲੀ ਆ ਤਕਰੀਬਨ। ਕਰਮ ਵਾਲੀ ਦਾ ਵੀਰੇ ਪਲੂਣ ਦਾ 32 ਲੀਟਰ ਦਾ ਰਿਕਾਰਡ ਆ ਜਿਹੜਾ ਮਾਲਕਾਂ ਨੇ ਦੱਸਿਆ ਸੀਗਾ, ਤੇ ਦੁੱਧ ਵੀਰੇ ਯਾਨੀ ਦੀ ਇਹ ਜ਼ਿਆਦਾ ਪਾਊਗੀ। ਬਾਕੀ ਵੀਰੇ ਮੈਂ ਨਹੀਂ ਕਹਿਣਾਗਾ, ਇਹ ਤੁਹਾਨੂੰ ਕਰਮ ਵਾਲੀਆਂ ਆਪੇ ਦੱਸਣਗੀਆਂ। ਥੋੜਾ ਬੂਟੇ ਵੀਰੇ ਤੋਰ ਦੋ ਲੰਮੀ ਬਸ। ਇਹ ਵੀਰੇ ਤੁਹਾਨੂੰ ਆਪੇ ਦੱਸਣਗੀਆਂ, ਜਿਹੜਾ ਵੀਰ ਆਊਗਾ ਉਹ ਗਊ ਤੇ ਖੜੂਗਾ ਵੀਰੇ 10 ਮਿੰਟ, ਕੱਲੇ ਕੱਲੇ ਨਗ ਤੇ ਵੀਰ ਖੜਨਗੇ, ਖੜਨਗੇ ਵੀਰੇ। ਇਸ ਕਰਕੇ ਕਿਉਂਕਿ ਸਿਆਣਿਆਂ ਦੀ ਕਹਾਵਤ ਆ ਵੀਰੇ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਪੰਜ ਚਾਰ ਜੌਹਰੀ ਵੀਰੇ Chhiniwal Kalan Dairy Farm ਵਾਲੇ ਦੇ ਨਾਲ ਹਰ ਸਮੇਂ ਹੁੰਦੇ ਆ, ਉਹ ਹਰ ਸਮੇਂ ਹੁੰਦੇ ਆ ਵੀਰੇ। ਜਦੋਂ ਅਸੀਂ ਗਊ ਅੱਗਿਓਂ ਲੈਨੇ ਆ, ਬਹੁਤ ਰਾਏ ਨਾਲ ਵੀਰੇ ਸੋਚ ਸਮਝ ਕੇ ਲਈਦੀ ਆ। ਗਊ ਦੇ ਚਾਰ ਚੁਫੇਰੇ ਘੁੰਮ ਘੁੰਮ ਕੇ ਵੀਰੇ ਸਕੈਨ ਕਰ ਦੇਣੇ ਆ ਉਹਨੂੰ, ਗਊ ਨੂੰ ਦੇਖ ਲੈਣਾ ਵੀ ਇਹ ਕਿੰਨਾ ਦੁੱਧ ਤੋਲੂਗੀ ਕੰਡੇ ਤੇ। ਜਿਹੜੇ ਗਾਹਕ ਨੂੰ ਦੇਵਾਂਗੇ ਖਰੀ ਨਿਕਲੂ, ਆਪਣਾ ਗਾਹਕ ਬਣਾਊਗੀ।
ਵੀਰੇ ਗਾਹਕ ਉਦੋਂ ਬਣੂਗਾ ਜਦੋਂ ਆਪਾਂ ਖਰਾ ਮਾਲ ਬਾਈ ਜੀ ਵੇਚਾਂਗੇ। ਸਿਆਣਿਆਂ ਦੀ ਕਹਾਵਤ ਆ ਵੀ ਵੀਰੇ ਭਾਅ ਸਿਰ ਤਾਂ ਪਾਥੀਆਂ ਵਿਕਦੀਆਂ, ਬੇਭਾ ਸਿਉਣਾ ਨਹੀਂ ਵਿਕਦਾ। ਜਦੋਂ ਵੀਰੇ ਤੁਹਾਡਾ ਮਾਲ ਖਰੀਦਣ ਤੇ ਟਾਈਮ ਲਾਇਆ ਹੋਊਗਾ, ਤੁਸੀਂ ਅੱਗੋਂ ਵੀਰੇ ਪੂਰਾ ਸੋਚ ਸਮਝ ਕੇ ਨਾ ਖਰੀਦੇ ਹੋਣਗੇ, ਭਾਅ ਸਿਰ ਖਰੀਦੇ ਹੋਣਗੇ ਤੇ ਵੀਰੇ ਟੌਪ ਕੁਆਲਿਟੀ ਖਰੀਦੀ ਹੋਊਗੀ, ਫਿਰ ਉੱਥੇ ਵੀਰੇ ਮੇਲਾ ਲੱਗਣਾ ਹੀ ਲੱਗਣਾਗਾ ਵੀਰ ਜੀ। ਉੱਥੇ ਵੀਰੇ ਫਿਰ ਮੇਲਾ ਲੱਗਣ ਤੋਂ ਕੋਈ ਨਹੀਂ ਰੋਕ ਸਕਦਾਗਾ। ਲਿਆਓ ਵੀਰੇ, ਇਹ ਬੈੜ ਵੀ ਵੀਰੇ ਦੂਜਾ ਸੂਆ ਸੂੰਦੀ ਆ, 5-4 ਦਿਨ ਦੀ ਕੱਚੀ ਆ। ਆ ਵੀਰੇ ਖੀਰਾ ਬੱਚਾ ਆ ਗਿਆ, ਫਾਰਮ ਵਾਲਾ ਬੱਚਾ ਵੀਰੇ, ਖੀਰਾ ਬੱਚਾ ਆ ਗਿਆ। ਯਾਨੀ ਕੱਚੀ ਤਾਂ ਹੈਗੀ ਵੀਰੇ ਹਜੇ ਇੱਕ ਹਫ਼ਤੇ ਦੀ। ਬਾਕੀ ਜਿਹੜਾ ਵੀਰ ਲੈ ਗਿਆ ਵੀਰ ਜੀ, ਜਿਹੜਾ ਵੀਰ ਇਹਨੂੰ ਲੈ ਗਿਆ ਵੀਰੇ ਜਾਣੀ ਦੀ, ਉਹ ਵੀਰ ਜਾਣੀ ਦੀ ਆਪਦਾ ਦੇ ਚਾਰ ਚੁਫੇਰੇ ਘੁੰਮ ਕੇ ਮਨ ਖੁਸ਼ ਹੋਇਆ ਕਰੂ ਵੀਰੇ। ਇਹ ਪਹਿਲਾ ਸੂਆ ਸੂੰਦੀ ਆ, ਮੂੰਹ ਦੇ ਵਿੱਚੋਂ ਦੁੱਧ ਦਿੰਦੀ ਆ, ਖੀਰਾ ਬੱਚਾ ਜੀ।
ਸੋ ਖੀਰਾ ਬੱਚਾ ਤੇ ਮੁੱਠੀ ਵਾਲਾ ਥਣ ਜਮਾ। ਇੱਕ ਚੀਜ਼ ਆਪਾਂ ਹੋਰ ਨੋਟ ਕਰ ਸਕਦੇ ਹਾਂ, ਜਿੰਨੀਆਂ ਵਹਿੜਾਂ ਆਪਾਂ Chhiniwal Dairy Farm ਤੇ ਦੇਖਦੇ ਪਏ ਆ, ਹੱਥੀਂ ਚਵਾਈਆਂ ਵਾਲੀਆਂ। ਕਹਿਣ ਦਾ ਭਾਵ ਜੇ ਕੋਈ ਵੀਰ ਦੇ ਘਰੇ ਮਸ਼ੀਨ ਵੀ ਆ ਨਹੀਂ, ਉਹ ਵੀ ਇਦਾਂ ਦੇ ਵਹਿੜਾਂ ਖਰੀਦ ਸਕਦਾ। ਤੇ ਅੱਗੇ ਆਪਾਂ ਬੁਲਬੁਲ ਦਾ ਬੱਚਾ ਦੇਖੀ ਜਾਂਦੇ ਆ ਜੀ।
ਇਹ ਵੀਰੇ ਇਹ ਵੀ ਖੀਰਾ ਬੱਚਾ ਬਾਈ ਜੀ, ਫਾਰਮ ਵਾਲਾ ਬੱਚਾ ਗਾ, ਦੁੱਧ ਦੰਦੀਆਂ ਦੇ ਵਿੱਚ। ਇਹ ਵੀ ਵੀਰੇ 5 ਤੋਂ 7 ਦਿਨ ਲਊਗਾ ਸੂਣ ਦੇ ਵਿੱਚ। ਤੇ ਬਾਕੀ ਵੀਰੇ ਬਲੱਡ ਲਾਈਨ ਆਪਾਂ ਤਕਰੀਬਨ ਇਹ ਸਾਰੇ ਨਗਾਂ ਦੀ ਦੇਵਾਂਗੇ ਜੀ।
ਠੀਕ ਆ, ਪਿਛੋਕੜ ਕਿੱਥੋਂ ਆਈ ਹੈ, ਕਿਹੜਾ ਸੀਮਨ ਲੱਗਾ, ਸਾਰਾ ਬਾਇਓਡਾਟਾ।
ਬਿਲਕੁਲ ਵੀਰੇ ਲਿਖਤੀ ਰੂਪ ਚ ਆਇਆ, ਲਿਖਤੀ ਰੂਪ ਦੇ ਵਿੱਚ ਹੀ ਦੇਵਾਂਗੇ ਜੀ।
ਸੋ ਜਿਹੜੀ ਆਪਾਂ ਇਹ ਵੱਛੀ ਦੇਖੀ ਜਾਂਦੇ ਆ ਨਿਊ ਜਨਰੇਸ਼ਨ ਦੀ, ਇਦਾਂ ਦੀ ਵੱਛੀ ਜੇਕਰ ਆਪਾਂ ਘਰੇ ਲਿਜਾ ਕੇ ਇਹ ਤੋਂ ਆਪਾਂ ਦੁੱਧ ਪੀਂਦੇ ਆ ਤੇ ਨਾਲੇ ਬਰੀਡ ਤਿਆਰ ਕਰ ਸਕਦੇ ਆ। ਵਾਜਬ ਮੰਨ ਕੇ ਚੱਲੋ ਵੀ ਬਾਡੀ ਸਟਰਕਚਰ ਇਹਦਾ ਦੇਖੀਏ ਆਪਾਂ, ਬਿਲਕੁਲ ਫਿੱਟ ਫਾਟ ਫਿਟਿੰਗ ਵਾਲਾ ਲੇਵਾ।
ਬਾਈ ਜੀ ਜ਼ਿਆਦਾ ਮੋਟੀ ਗਊ ਨਹੀਂ ਲੈਂਦੇ, ਜਿਹੜੀਆਂ ਜ਼ਿਆਦਾ ਮੋਟੀਆਂ ਗਊਆਂ ਦਾ ਟ੍ਰੈਂਡ ਚਲਿਆ ਗਿਆ, ਜ਼ਿਆਦੇ ਵੱਡੇ ਹਵਾਨਿਆਂ ਦਾ ਟ੍ਰੈਂਡ ਚਲਿਆ ਗਿਆ। ਉਹ ਪਹਿਲਾਂ ਪੁਰਾਣੀ ਸੋਚ ਸੀ ਵੀ ਜ਼ਿਆਦੇ ਵੱਡਾ ਲੇਵਾ ਲੈਣਾ।
ਠੀਕ ਹੈ,
ਲੈ ਤੋਰੋ ਵੀਰੇ, ਅੱਜ ਜਿਹੜੇ ਵੀਰ ਆ ਵੀਰੇ ਖੁੱਚਾਂ ਤੋਂ ਉੱਪਰ ਲੇਵੇ ਨੂੰ ਵੀਰੇ ਪਸੰਦ ਕਰਦੇ ਆ, ਦੁੱਧ ਵੀ ਉਹੀ ਕੱਢਦੀ ਆ। ਜ਼ਿਆਦੇ ਮੋਟੀ ਵੀਰੇ ਗਊ ਵੀ ਦੁੱਧ ਨਹੀਂ ਕੱਢਦੀ ਹੈਗੀ ਗੀ।
ਕੰਪੈਕਟ ਹਵਾਨਾ। ਠੀਕ ਹੈ,
ਹਾਂਜੀ, ਜ਼ਿਆਦੇ ਬਾਹਲੇ ਵੱਡੇ ਕੱਦ ਵਾਲੀਆਂ ਉਹ ਵੀ ਨਹੀਂ ਕੱਢਦੀਆਂ ਵੀਰੇ ਦੁੱਧ।
ਠੀਕ ਹੈ। ਆ ਜਿਹੜੀ
ਆਹ ਦੇਖ ਸਕਦੇ ਹੋ ਵੀਰੇ ਦੂਜਾ ਸੂਆ ਸੂੰਦੀ ਆ, 6 ਦੰਦ ਆ ਜੀ।
ਛੇ ਦੰਦ ਤੇ ਥਣ ਲੇਵਾ ਬਿਲਕੁਲ ਸਾਫ ਸੁਥਰਾ, ਕੰਪੈਕਟ ਹਵਾਨਾ,
ਬਿਲਕੁਲ ਵੀਰੇ ਠੋਸ ਲੇਵੇ ਦਾ ਬੱਚਾ ਆ ਗਿਆ, ਹੱਥੀਂ ਚੋਲੇ ਵੀਰ ਜਿਹੜਾ ਮਰਜੀ ਤੇ ਮਸ਼ੀਨ ਵੀ ਲਾ ਸਕਦਾ ਜੀ।
ਦੋਨੇ ਟਾਈਪ ਦਾ ਥਣ ਲੱਗਿਆ ਵਾ।
ਬਹੁਤ ਟੌਪ ਦਾ ਵੀਰੇ ਜਾਣੀ ਬੱਚਾ ਵੀ ਵੀਰੇ 32-33 ਲੀਟਰ ਦੁੱਧ ਵਾਲਾ ਬੱਚਾ ਹੈਗਾ ਗਾ।
ਕਹਿੰਦਾ ਵਾ ਜਦੋਂ ਆਪਾਂ ਗਾਂ ਖਰੀਦਣੀ ਆ, ਗਾਹਕ ਦੀ ਗੱਲ ਆਪਾਂ ਧਿਆਨ 'ਚ ਰੱਖਣਾ ਵੀ ਮਸ਼ੀਨ ਜਿਹਦੇ ਘਰੇ ਨਹੀਂ ਹੈਗੀ ਉਹਦੇ ਘਰੇ ਵੀ ਗਾਂ ਜਾਵੇ ਆਪਣੀ।
ਵੀਰੇ ਸਭ ਤੋਂ ਪਹਿਲਾਂ ਹੱਥੀਂ ਚਵਾਈ, ਦੂਜੇ ਨੰਬਰ ਤੇ ਨਾਲ ਮਸ਼ੀਨ ਦੀ ਚਵਾਈ ਵੀ ਡਬਲ ਥਣ ਲੈਣਾ ਜੀ।
ਠੀਕ ਹੈ,
ਹਾਂਜੀ, ਉਦੋਂ ਅੱਗੇ ਬੱਚਾ ਵੀਰੇ ਹੁਣੇ ਤਾਰਿਆਂ ਨੂੰ ਘੰਟੇ ਹੀ ਦੋ ਹੋਇਆ, 142 ਕਿਲੋਮੀਟਰ ਤੋਂ ਵੀਰੇ ਜੋੜਾ ਲਿਆਗਾ।
ਠੀਕ ਹੈ,
ਪਰ ਗਊਆਂ ਵੀਰੇ ਆਪਣੇ ਫਾਰਮ ਚੋਂ ਵੀਰ ਪਹਿਲਾਂ ਲਿਜਾਂਦੇ ਸੀਗੇ, 2 ਸਾਲ ਹੋ ਗਏ, ਤੇ ਹੁਣ ਵੀਰ ਉਹ ਵੇਚਦੇ ਆ, ਕਿਉਂਕਿ ਕੋਈ ਵੀ ਫਾਰਮ ਕਿਸੇ ਵੀਰ ਨੇ ਵੀ ਨਵਾਂ ਕਰਨਾ ਵੀਰੇ 2 ਸਾਲ ਤੱਕ ਖਰੀਦਣੀਆਂ ਪੈਂਦੀਆਂ ਨੇ।
ਫਾਰਮ ਤਿਆਰ ਹੋ ਗਿਆ।
ਉਦੋਂ ਬਾਅਦ ਚੋਂ ਤੁਹਾਨੂੰ ਵੀਰੇ ਕਿਸੇ ਨੂੰ ਵੀ ਮੋੜ ਦਿਓ ਥੋੜਾ ਜਿਹਾ, ਉਦੋਂ ਬਾਅਦ ਚੋਂ ਵੀਰੇ ਤੁਹਾਨੂੰ ਕਿਸੇ ਨੂੰ ਵੀ ਇਹ ਨਹੀਂ ਹੈਗਾ ਵੀ ਬਾਹਰੋਂ ਖਰੀਦਣੀਆਂ ਪੈਣਗੀਆਂ, ਕਿਉਂਕਿ ਫਿਰ ਆਪਣੇ ਕੋਲੇ ਬੱਸੀਆਂ ਤਿਆਰ ਹੋ ਜਾਂਦੀਆਂ ਨੇ। ਬਾਕੀ ਥੋੜਾ ਜਿਹਾ ਵੀਰੇ ਫਾਰਮ ਚੋਂ ਖੁੱਲੀਆਂ ਆਉਂਦੀਆਂ ਨੇ ਤੇ ਇਹ ਆਜ਼ਾਦ ਮਰਜ਼ੀ ਦੀਆਂ ਮਾਲਕ ਹੁੰਦੀਆਂ ਨੇ।
ਜਨਰੇ
ਜਦੋਂ ਆਪਾਂ ਇਹਨੂੰ ਬੰਨ੍ਹਦੇ ਆ ਫਿਰ ਇਹ ਆਪਦੇ ਆਪ ਨੂੰ ਗੁਲਾਮੀ ਮਹਿਸੂਸ ਕਰਦੀਆਂ ਨੇ, ਤੇ ਇਸ ਕਰਕੇ ਥੋੜੀਆਂ ਜਿਹੀਆਂ ਖੁੱਲਾ ਵੀਰੇ ਇਹ ਜਾਣੀ ਤੁਰਨਾ ਪਸੰਦ ਕਰਦੀਆਂ ਨੇ। ਬਾਕੀ ਆਪਾਂ ਜਿਹੜਾ ਲਾਟ ਵੀਰੇ ਇੱਕ ਦਿਨ ਇਕੱਠਾ ਰੱਖਦੇ ਆ ਨਾ, ਉਹ ਇਸੇ ਕਰਕੇ ਰੱਖਦੇ ਆ ਵੀ ਰੋਜ਼ ਵੀਰੇ ਮਾਲ ਜਾਣੀ ਦੀ ਹੰਭ ਜਾਂਦਾਗਾ। ਬਾਕੀ ਕਿਉਂਕਿ ਵੀਰੇ ਇੰਨਾ ਮਾਲ ਇਕੱਠਾ ਕਰਨਾ, ਉਹ ਵੀ ਵੀਰੇ ਸਾਫ ਸੁਥਰਾ, ਲੀਲੀ ਫੀਲੀ ਦਾ ਵੀਰੇ ਇੱਕ ਵੀ ਨਹੀਂ ਲਾਉਣੀ। ਲੀਲੀਆਂ ਫੀਲੀਆਂ ਲਾਵਾਂਗੇ ਵੀਰੇ ਫਿਰ ਮੇਲੇ ਨਹੀਂ ਲੱਗਦੇਗੇ।
ਵਿੱਚ ਵੀਰ ਕਹਿੰਦਾ Chhiniwal Kalan 40-50 ਗਊਆਂ 4 ਘੰਟੇ 'ਚ ਵੇਚ ਕੇ ਹੋ ਗਿਆ। ਉਹ ਵੀਰੇ ਇਹੋ ਜਿਹੇ ਗਊਆਂ ਦੇ ਪੁੱਤ ਵਿਕਦੇ ਆ। ਲਿਆਓ ਵੀਰੇ ਬੂਟੇ ਵੀਰ, ਕੱਢੋ ਬਾਹਰ ਜੀ।
ਕਹਿੰਦਾ ਭਾਵ ਜੇ 45 ਇਕੱਠੀਆਂ ਕਰੀਆਂ ਤਾਂ 300 ਗਾਂ ਦੇਖੀ ਆ ਪਹਿਲਾਂ।
ਬਾਈ ਜੀ, 45 ਗਊਆਂ ਦੇ ਲਈ ਸਵੇਰ ਵੀਰੇ 4 ਵਜੇ ਉੱਠ ਕੇ ਗੱਡੀ ਦੀ ਸੈਲਫ ਵੱਜ ਜਾਂਦੀ ਆ ਤੇ ਰਾਤ ਦੇ ਵੀਰੇ 10 ਵਜੇ ਤੱਕ ਆ ਕੇ ਘਰੇ ਆਉਣੇ ਆ ਤੇ ਬਸ ਵੀਰੇ ਗੱਡੀ ਚ ਆਪਦਾ ਨਾਸ਼ਤਾ ਨਾਲ ਹੀ ਰੱਖਦੇ ਆ।
ਠੀਕ ਹੈ।
ਹਾਂਜੀ, ਸਾਡੇ ਨਾਲ ਕੋਈ ਵੀ ਵਿੱਚ ਵੀਰ ਵਿੱਚ ਬਹੁਤ ਮੇਰੇ ਕੋਲ ਆਏ ਨੇ ਜਾਣੀ ਦੀ ਉਹ ਰੋਟੀ ਦੀ ਭੁੱਖ ਵੀਰੇ ਸਾਡੇ ਜਿੰਨੀ ਕੋਈ ਵੀ ਨਹੀਂ ਕੱਟ ਸਕਦਾਗਾ।
ਭੁੱਖੇ ਤੇ ਲੈ ਕੇ
ਬਾਈ ਜੀ, ਭੁੱਖੇ ਤੇ ਰਹਿ ਕੇ ਫੇਰ ਨਾਂ ਕਮਾਏ ਜਾਂਦੇ ਆ ਵੀਰੇ, ਫੇਰ ਆ ਜਗ੍ਹਾ ਤੇ ਪਹੁੰਚਿਆ ਜਾਂਦਾ। ਇਹੋ ਜਿਹੇ ਨਗ ਵੀਰੇ ਫੇਰ ਖਰੀਦੇ ਜਾਂਦੇ ਆ। ਇਹ ਨਹੀਂ ਗੱਲ ਵੀ ਚੁੱਲ੍ਹੇ ਨਹੀਂ ਝਾਕੀ ਜਾਈਏ ਵੀ ਧੂਆਂ ਨਿਕਲ ਪਿਆ, ਕਦੋਂ ਪੱਕਣੀ ਹੈ ਤੇ ਕਦੋਂ ਖਾ ਕੇ ਜਾਈਏ। ਰੋਟੀ ਵੀਰੇ ਕਦੇ ਨਹੀਂ ਡਿੱਕੀ ਹੈਗੀ ਜੀ।
ਜੈ ਗੱਲ ਆ।
ਹਾਂਜੀ, ਇਹ ਬੱਚਾ ਵੀਰੇ ਦੂਜਾ ਸੂਆ ਸੂੰਦਾ ਵੀਰੇ, ਜਿਹੜਾ ਵੀਰ ਮਰਜ਼ੀ ਲੈ ਜੇ ਬਾਈ ਜੀ, ਸਾਡੇ ਨਾਲ ਸਾਈ ਲਾ ਲਵੇ। 45 ਕਿਲੋ, 45 ਕਿਲੋ ਵੀਰੇ ਕੰਡੇ ਤੇ ਦੁੱਧ ਤੋਲ ਕੇ ਦੇਵਾਂਗੇ। ਮਸ਼ੀਨ ਦੀ ਚਵਾਈ ਵਾਲਾ ਪਰ ਇਹਨੂੰ ਵੀਰ ਨੂੰ ਸਿਲੈਕਟ ਕਰੇ, ਹੱਥੀਂ ਨਹੀਂ ਚੋਇਆ ਜਾਣਾ ਇੰਨਾ ਦੁੱਧ ਵੀਰੇ।
ਠੀਕ ਹੈ।
ਦੁੱਧ ਪਰ ਬੱਚਾ ਵੀਰੇ 50 ਕਿਲੋ ਦੇਊ। ਇਹ ਲੀਲੀ ਫੀਲੀ ਨਹੀਂ ਹੈਗੀ ਵੀਰੇ, 5.5 ਫੁੱਟ ਤੋਂ ਕੱਦ ਇਹਦਾ ਉੱਚਾ ਹੈਗਾ।
ਜਿਹੜੀਆਂ ਐਂਡ ਤੇ ਤਿੰਨੇ ਖੜੀਆਂ, ਤਿੰਨੇ ਵਹਿੜਾਂ ਜੇ ਕੋਈ ਬੰਦਾ ਮੰਨ ਕੇ ਚੱਲੋ ਵੀ ਸ਼ੈੱਡ ਥੱਲੇ ਬੰਨਦਾ ਜਾ ਕੇ, ਉਹ ਫਾਰਮ ਪਾਸੇ ਬੈਠ ਕੇ ਰੱਖ ਲੇ।
ਹਾਂਜੀ। ਵੀਰੇ ਫਾਰਮ ਸ਼ੁਰੂ ਹੋ ਗਿਆ ਆਹ ਚੀਜ਼ਾਂ ਲੈਂਦਾ ਵਾ।
ਤਿੰਨਾਂ ਦੇ।
ਬਸ ਅੱਜ ਤੋਂ ਹੀ ਫਾਰਮ ਕਾਮਯਾਬ ਹੋ ਗਿਆ, ਮੇਰੇ ਕਹਿਣ ਦੀ ਗੱਲ ਨਹੀਂ ਵੀਰੇ। ਜਿਹੜਾ ਬੰਦਾ ਲਿਜਾਊਗਾ ਤੈਨੂੰ ਅਜਮਾ ਕੇ ਦੇਖੂਗਾ, ਉਹਨੂੰ ਪਿੱਛੇ ਮੁੜ ਕੇ ਫਿਰ ਝਾਕਣ ਦੀ ਲੋੜ ਨਹੀਂ। ਜਿਹੜਾ ਵੀਰ ਇਸ ਤਰ੍ਹਾਂ ਦੇ ਨਗੀਨੇ ਪਹਿਲਾਂ ਸ਼ੁਰੂ ਤੋਂ ਖਰੀਦਣ ਦੀ ਸੋਚ ਲਾ ਰਿਹਾ
ਸੋ ਗੱਲ ਉਹੀ ਆਈ ਖੜੀ ਆ, ਅੱਜ ਦੇ ਟਾਈਮ 4x4 tractor ਕੰਮ ਦਿੰਦਾ, ਸੁਪਰ ਸੀਡਰ ਜਦੋਂ ਪਾਉਂਦੇ ਆ ਉਦੋਂ ਪਤਾ ਲੱਗਦਾ ਵੀ ਪੈਸੇ ਲਾਏ ਸੀ ਆਪਾਂ।
ਦਿੰਦਾ ਜੀ। ਹਾਂਜੀ, ਲੇਵੇ ਤੇ ਮਰਵਾ ਦਿਓ ਵੀਰ ਜੀ, ਦੇਖੋ ਨਾੜਾ।
ਭਾਰਤ ਦਾ ਨਕਸ਼ਾ ਬਣਿਆ ਪਿਆ ਜਮਾ।
ਇਹਦਾ ਵੀਰੇ 46 ਲੀਟਰ ਤੇ ਕੁਛ ਗ੍ਰਾਮ ਚਵਾਇਆ ਵਾ। ਇਹ ਵੀ ਵੀਰੇ 5.5 ਫੁੱਟ ਤੋਂ ਉੱਚੀ ਆ। ਇਹ ਜਾਣੀ ਦੀ ਉਹ ਗਊਆਂ ਵੀਰੇ ਜਿਹੜੀ 100 ਗਊ ਦੇ ਵਿੱਚ ਖੜੀ ਦਿੰਦੀ ਆ। ਇਹ 100 ਗਊ ਦੇ ਵਿੱਚ ਵੀਰੇ ਖੜੀ ਬੈੜ ਜਿਹੜੀ ਦਿੰਦੀ ਆ ਨਾ, ਇਹ ਉਹ ਬੈੜ ਆ।
ਸੋ ਨਾੜਾਂ ਬੈਠਦੇ ਇੰਨੀਆਂ ਜ਼ਿਆਦਾ ਜਿੰਨੇ ਖੁਰਪੀਆਂ ਰੂਟਾਵੇਟਰ ਦੇ ਲੱਗੇ ਹੁੰਦੇ ਆ।
ਹਾਂ, ਹਜੇ ਕੱਚੀ ਆ ਬਾਈ ਜੀ। ਕਿਸੇ ਵੀਰ ਨੇ ਸਾਈ ਲਾਉਣੀ ਆ 50 ਇਹਦਾ ਵੀ ਚਵਾ ਦੇਾਂਗੇ ਜੀ।
50 ਕਿਲੋ ਦੁੱਧ ਦੇਊ ਜਮਾ ਕੋਈ ਦਾਵੇਂ
ਹਾਂਜੀ ਹਾਂਜੀ, ਆਪਣੇ ਫਾਰਮ ਦੇ ਵੀਰੇ ਸਾਈ ਲਾ ਲੇਵੇ।
ਤੇ ਲੇਵਾ ਫਿੱਟ ਫਾਟ ਰੱਖੂ।
ਲੇਵਾ ਵੀਰੇ ਫਿਟਨੈਸ ਉਹੀ ਲੇਵਾ।
ਤੇ
ਤੇ ਬਾਕੀ ਕੱਲਾ ਵੀਰੇ ਗੱਬਣਾ ਦਾ ਨਹੀਂ ਚਵਾਉਣਾ ਤੇ ਸੂਈ ਵੀ ਰੈਡੀ ਵੀ ਦੇਣੀ ਆ। ਬੂਟੇ ਵੀਰ ਕੱਢੋ ਬਾਹਰ।
ਇਹਦਾ ਦੁੱਧ ਕਿੰਨਾ ਹਾਜ਼ਰ ਆ ਜੀ ਹੁਣ?
ਬਾਈ ਜੀ 42 ਲੀਟਰ ਹਾਜ਼ਰਾ ਬਾਈ, ਅੱਜ ਨੂੰ ਪੰਜਵਾਂ ਦਿਨ, ਪਰ 42 ਲੀਟਰ ਨਹੀਂ ਵੀਰੇ, ਅੱਜ ਤਾਂ 42 ਆ, ਪਰ 50 ਲੀਟਰ ਤੋਂ ਪਾਰ ਵੀਰੇ ਕੰਡੇ ਤੇ ਤੋਲ ਕੇ ਦੇਵਾਂਗੇ।
ਠੀਕ ਹੈ, ਤੋਲ ਕੇ
ਬਿਲਕੁਲ 42 ਲੀਟਰ ਵੀਰੇ ਅੱਜ ਹਾਜ਼ਰ ਆ। ਕੋਈ ਵੀ ਵੀਰ 2 ਦਿਨ ਚੋਲੇ, 4 ਦਿਨ ਚੋਲੇ, ਜਿਉਂ ਜਿਉਂ ਚੋਈ ਚੱਲੂ ਵੀਰੇ ਹਰ ਇੱਕ ਡੰਗ ਦਾ ਕਿਲੋ 1.5 ਕਿਲੋ ਨੇ ਵਧਾਈ ਜਾਣਾਗਾ।
ਚੱਕੀ ਤੁਰ ਜਾਣਾ ਤਾਂ ਹੁਣ
ਹਾਂਜੀ, ਜਾਣੀ ਤਕਰੀਬਨ ਵੀਰੇ ਜੇ ਜ਼ਿਆਦੇ ਸੇਵਾ ਕਰਨੇ 60 ਨੂੰ ਵੀ ਮੂੰਹ ਮਾਰੂ, ਪਰ 54 55 ਕਿਲੋ ਵੀਰੇ ਦੁੱਧ ਦਾ ਬੜੀ ਆਰਾਮਦਾਰੀ ਨਾਲ ਚੋਲਾਂਗੇ। ਪਰ ਅੱਜ ਦੀ ਘੜੀ 42 ਕਿਲੋ ਆ ਪੰਜਵੇਂ ਦਿਨ ਥੱਲੇ।
42 ਕਿਲੋ ਤਾਂ ਇੱਕ ਤਾਂ ਬਰੀਡ ਆ, ਦੂਜੇ ਨੰਬਰ ਤੇ ਇਹਦਾ ਟਾਈਮ ਆ ਹੁਣ ਠੰਡ ਆ ਗਈ।
ਬਾਈ ਜੀ ਜਿਹੜੇ ਫਾਰਮ ਚੋਂ ਲਈ ਆ ਨਾ, ਇਹ ਵੀ 451 ਨੰਬਰ ਆ ਵੀਰੇ, 1000 ਗਊ ਤੇ ਵੀਰਾਂ ਦਾ ਫਾਰਮ ਵਗ ਗਿਆ, 4-5 ਫਾਰਮ ਹੈਗੇ ਵੀਰਾਂ ਦੇ।
ਠੀਕ ਹੈ,
ਬਾਕੀ ਵੀਰੇ ਲੀਲੀ ਫੀਲੀ ਨਹੀਂ ਵੀ ਹਾਥੀ 'ਚ ਪਾ ਕੇ ਲੈ ਜਾਂਗੇ ਇਹ।
ਸੋ ਵੀਰੋ, ਹਵਾਨਾ ਦੇਖੋ ਪੂਰਾ ਸਾਫ ਸੁਥਰਾ, 42 ਕਿਲੋ ਦੁੱਧ ਇਸ ਗੱਲੋਂ ਕਿਹਾ ਹੈਗਾ, ਬਰੀਡ ਫੁੱਲ ਹੈ ਇਹਦੇ ਵਿੱਚ।
ਹਾਂਜੀ,
ਦੂਜੇ ਨੰਬਰ ਤੇ ਅੱਜ ਦੀ ਘੜੀ ਤੰਦਰੁਸਤ ਖੜੀ ਹੈ ਜਮਾਂ।
ਤੰਦਰੁਸਤ ਵੀਰੇ।
ਠੀਕ ਹੈ।
ਬਾਕੀ ਵੀਰ ਜੀ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਦੱਸਤੀ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈ। ਤੁਸੀਂ ਦੂਰੋਂ ਆਉਣਾ ਬੇਚਿੰਤ ਹੋ ਕੇ ਆਓ ਜਿਹਨੇ ਇੱਕ ਗਊ ਲੈਣੀ ਆ, ਕਿਉਂਕਿ ਹਰ ਏਰੀਆ 'ਚ ਆਪਣੀਆਂ 4-5 ਗਊਆਂ ਜਾਂਦੀਆਂ ਨੇ, ਉਹ ਫਿਰ ਇੱਕ ਦੂਜੇ ਵੀਰ ਨਾਲ ਸਾਂਝੀ ਪਾਣਾ, ਕਿਰਾਇਆ ਮਹਿੰਗਾ ਨਹੀਂ ਪੈਣ ਦਿੰਦੇ। ਕਿਸੇ ਵੀ ਵੀਰ ਨੂੰ ਵੀਰੇ ਮਹਿੰਗਾ ਨਹੀਂ ਪੈਣ ਦੇਣਾ, ਤਾਂ Chhiniwal Kalan Dairy Farm ਤੇ ਆਉਂਗੇ। ਜੇ ਮਹਿੰਗਾ ਪੈਣ ਲੱਗ ਗਿਆ ਵੀਰੇ ਫਿਰ ਕਿਹੜਾ ਆਊਗਾ ਜੀ। ਆਹ ਵੈੜ ਵੀ ਵੀਰੇ ਫਾਰਮ ਚੋਂ ਆਈ ਆ, ਵਿਦ ਰਿਕਾਰਡ ਵਿਦ ਵੀਡੀਓ ਦੇਵਾਂਗੇ ਵੀਰੇ।
ਠੀਕ ਹੈ।
ਇਹ 5-4 ਦਿਨ ਲੈਂਦੀ ਆ ਵੀਰੇ, ਇਹ ਵੀ 30 ਤੋਂ ਪਲੱਸ ਵਾਲੀ ਆ। ਮਾਲ ਥੱਲੇ ਵੀ ਸਾਰਾ ਟੌਪਰ ਆ। ਆਹ ਬੱਚਾ ਆ ਗਿਆ ਵੀਰੇ ਦੂਜਾ ਸੂਆ, ਇਹ ਬੱਚਾ ਦੂਜਾ ਸੂਆ ਆ ਗਿਆ। ਇਹਦਾ ਲੇਵਾ ਦੇਖੋ ਵੀਰੇ, ਇਹ ਵੀ 5-4 ਦਿਨ ਲਊਗੀ ਤੇ ਦੁੱਧ ਇਹ ਵੀ 27-28 ਕਿਲੋ ਵਾਲਾ ਬੱਚਾ ਵੀਰੇ।
ਫਿਟਿੰਗ ਅੱਗੇ ਐਰ ਸ਼ਹਿਰ।
ਹਾਂਜੀ, ਇਹ ਐਰ ਸੈਰ ਆ ਗਈ, ਇਹ 20 ਕਿਲੋ ਵਾਲਾ ਬੱਚਾ ਹੈਗਾ, ਹਫਤਾ ਲਊਗੀ। ਇਹ ਭਾਅ ਵੀ ਉਹੇ ਜਿਹਾ ਵੀਰੇ।
ਠੀਕ ਹੈ। ਠੀਕ ਹੈ।
ਤੇ ਉਦੋਂ ਅੱਗੇ ਬਾਈ ਜੀ ਛੇ ਦੰਦ ਬੱਚਾ ਆ ਗਿਆ ਦੂਜਾ ਸੂਆ। ਇਹ ਛੋਟੀਆਂ ਨਹੀਂ ਹੈਗੀਆਂ ਵੀਰੇ ਕੋਈ ਵੀ, ਸਾਰਾ ਵੱਡਾ ਮਾਲ ਹੀ ਹੈ।
ਠੀਕ ਹੈ।
ਜਿਹਨੂੰ ਐਰ ਸੈਰ ਸੀ ਛੋਟੀ ਸੋ ਛੋਟੀ ਹੈਗੀ ਆ ਵੀਰੇ। ਆ ਵੀਰੇ ਖੀਰਾ ਬੱਚਾ ਆ ਗਿਆ, ਤਾਹਾਂ ਲਾਉਣ ਦੀ ਜਗ੍ਹਾ ਨਹੀਂ ਸੀ। ਖੀਰਾ ਬੱਚਾ ਵੀਰੇ 14-15 ਦਿਨ ਦੀ ਬਾਕੀ ਆ ਗਈ। ਉਦੋਂ ਅੱਗੇ ਆ ਜਾਓ ਵੀਰੇ, ਇਹਦਾ ਵੀਰੇ 24 ਤੋਂ 25 ਲੀਟਰ ਕੰਡੇ ਤੇ ਤੋਲ ਦਿਆਂਗੇ ਵੀਰੇ।
ਤੇ ਮੱਝ ਨਾਲ ਮੁਕਾਬਲਾ ਹੋਊ ਇਹਦਾ।
ਹਾਂਜੀ, ਦੂਜਾ ਸੂਆ ਵੀਰੇ। ਤੇ ਆਹ ਵੈੜ ਆ ਗਈ ਵੀਰੇ, ਇਹ ਵੀ ਤਕਰੀਬਨ ਐ ਮੰਨ ਕੇ ਚੱਲੋ ਵੀਰੇ 5 ਤੋਂ 7 ਦਿਨ ਲਊ। ਇਹ ਵੀ 20 ਲੀਟਰ ਤੋਂ ਪਾਰ ਵਾਲੀ ਆ ਵੀਰ ਜੀ, ਥਣ ਦੇਖੋ। ਤੇ ਆਹ ਜੋੜਾ ਵੀਰੇ ਉਦੋਂ ਅੱਗੇ ਤਾਜ਼ਾ ਸੂਆ ਆ ਗਿਆ, ਇਹਦੇ ਥੱਲੇ ਵੀ ਵੀਰੇ ਜਾਣੀ ਦੀ ਦੁੱਧ ਕਾਫੀ ਆ, 23 ਹੋਵੇ 24 ਹੋਵੇ ਤੋਲਿਆ ਨਹੀਂ ਪਰ। ਤੇ ਆਹ ਵੀ 20 ਤੋਂ ਪਾਰ ਹੈਗੀ ਆ ਵੀਰੇ, ਦੇਖ ਸਕਦੇ ਹੋ ਬਾਈ। ਇਹ ਤੋਂ ਅੱਗੇ ਵੀਰੇ ਇਹ ਦੂਜਾ ਸੂਆ, ਇਹ ਪਿਛਲੇ ਲਾਟ ਦੀ ਬਾਕੀ ਆ। ਇਹਨੇ ਚਾਰ ਦੰਦ ਪੂਰੇ ਹੋ ਕੇ ਸਿੱਗ ਦੇ ਚੱਕ ਲਏ, ਪਰ ਹਜੇ ਵੀ ਵੀਰੇ 13-14 ਦਿਨ ਦੀ ਕੱਚੀ ਆ। ਭਾ ਸਿਰ ਮਿਲੀ ਸੀ, ਭਾ ਸਿਰ ਹੀ ਦੇ ਦਿਆਂਗੇ। ਉਦੋਂ ਅੱਗੇ ਵੀਰੇ ਆਪਣੇ ਕੋਲ ਤੀਜਾ ਸੂਆ ਵੀ ਆ ਗਿਆ। ਇਹ ਤੀਜਾ ਸੂਆ ਵੀਰੇ ਕਰਮਾਂ ਵਾਲੀ, ਪਰ ਦੁੱਧ ਵਾਲੇ ਪੱਖ ਤੋਂ ਬਹੁਤ ਟੌਪ ਦਾ ਬੱਚਾ ਆਈ ਹੋਈ ਆ। ਇਹ ਦੇਖੋ ਨਵਾਈ ਵੀ ਹੈ ਨਹੀਂ ਵੀਰੇ, ਇਹ ਵੀ 5-4 ਦਿਨ ਸੂਣ ਨੂੰ। ਆਹ ਵੈੜ ਵੀਰੇ ਦੂਜਾ ਸੂਆ ਆ ਗਈ, ਇਹ ਵੀ 35 ਕਿਲੋ ਵਾਲੀ ਆ, ਇਹ ਇੱਕ ਹਫਤਾ ਲੈਂਦੀ ਆ ਬਾਕੀ ਹਜੇ।
ਠੀਕ ਹੈ।
ਅੰਦਰ ਮਾਲ ਵੀਰੇ ਮਾੜਾ ਕੋਈ ਵੀ ਨਹੀਂ ਲੱਗਿਆ ਵਾ। ਆਹ ਵੈੜ ਵੀਰੇ ਤਾਜੀ ਸੂਈ ਆ, ਜਰਸੀ ਨਿੱਕੀ ਬਹੁਤ ਆ, ਬਾਹਲੀ ਨਿੱਕੀ ਨਹੀਂ ਜਾਣੀ ਦੀ, ਪੰਜਾਬ ਵਾਲੀ ਹਿਮਾਚਲ ਵਾਲੀ ਕੋਈ ਨਹੀਂ ਹੁੰਦੀ।
ਮੀਡੀਅਮ ਸਾਈਜ਼ ਆ ਗਿਆ।
ਹਾਂ, ਪਰ ਵੀਰ ਮੇਰੇ ਦੁੱਧ 20 ਕਿਲੋ ਆ, ਮੇਰੀ ਵੀਡੀਓ ਕਲਿੱਪ ਕੱਟ ਲੈ, 18 ਕਿਲੋ ਕਹਿ ਕੇ ਦੇਵਾਂਗੇ, ਚੋਕੇ ਲੈ ਜਾਣਾ ਚੋਕੇ ਲੈ ਜੀ। 18 ਕਿਲੋ ਤੂੰ ਦੁੱਧ 20 ਕਿਲੋ ਆ, ਤੁਸੀਂ ਐ ਮੰਨੋ ਵੀਰੇ ਦੁੱਧ ਬਸ ਤੁਸੀਂ ਜਾਣੀ ਇੱਕ ਤਰ੍ਹਾਂ ਦਾ ਦੁੱਧ ਵਾਲਾ ਵੀਰੇ ਟੈਂਕ ਆ, ਜਿਹਨੂੰ ਆਪਾਂ ਟੈਂਕ ਕਹਿ ਦਈਏ ਵੀਰੇ।
ਤੇ ਫੈਟ ਵਾਲੇ ਗੁਣ ਆ ਜਾਵਾ ਹਨਾ।
6-0 ਤੋਂ ਬਾਹਰ ਆ ਜੀ। ਆਹ ਵੀਰੇ ਪਿਓਰ ਸਾਹੀਵਾਲ, ਠੰਡੀ ਸੀਲ ਆ, 5-4 ਦਿਨ ਲਊ ਸੂਣ ਨੂੰ, ਬਹੁਤ ਟੌਪ ਦਾ ਬੱਚਾ। ਆਹ ਬੱਚਾ ਆ ਗਿਆ ਵੀਰੇ ਵੀ 5-4 ਦਿਨ ਲਊ ਸੂਣ ਨੂੰ। ਆਹ ਬੱਚਾ ਵੀਰੇ ਹੁਣੀ ਸੂਇਆ ਹਜੇ, ਸਵੇਰੇ ਸੂਇਆ, ਦੁੱਧ ਥੋੜਾ ਚੋਇਆ, ਨਵਾਈ ਨਹੀਂ ਹੈਗੀ, ਥੋੜਾ ਥੋੜਾ ਤੋੜ ਵੀ ਦਿਓ। ਇਹ ਨਾ ਸੋਚਣਾ ਵੀ ਅੰਦਰ ਉਦਾਂ ਹੀ ਲੀਲੀਆਂ ਫੀਲੀਆਂ ਲੱਗੀਆਂ ਵੀਰੇ, ਟੌਪ ਦੇ ਨਗੀਨੇ ਲੱਗੇ ਅੰਦਰ ਵੀ।
ਅੱਗੇ ਜਰਸੀ ਕਾਫੀ ਕਲਰ ਦੇਖਿਆ ਨੇ ਇੱਕ ਆਪਾਂ।
ਆਹ ਵੀਰੇ ਜਰਸੀ ਤਾਜੀ ਸੂਈ ਆ, ਸੁਬਾਹ ਇੱਕ ਟਾਈਮ ਚਵਾਈ ਹੋਈ ਹੈ ਇਹਦੀ।
ਠੀਕ ਹੈ।
ਇਹ ਵੀ ਵੀਰੇ 20 ਤੋਂ ਬਾਹਰ ਦੇਣਾ ਇਹਨੇ ਵੀ।
ਠੀਕ ਹੈ।
ਆਹ ਵੀਰੇ ਕਾਫੀ ਜਰਸੀ ਚਾਰ ਦੰਦ ਆ ਗਈ, ਪਿਓਰ ਛੋਟੇ ਕੰਨ ਦੀ, ਦੇਖ ਸਕਦੇ ਹੋ ਵੀਰੇ, ਲੇਵਾ ਇਹਦਾ ਦਿਖਾਓ ਜੀ।
ਸੋ ਵੀਰੋ, ਜਿਹੜਾ ਵੀਰ ਆ ਪੇਮੈਂਟ ਲਾਊਗਾ ਕਾਫੀ ਜਰਸੀ ਦੇ ਉੱਪਰ, ਚੰਗੇ ਸੈਕਸਰ ਸੀਮਨ ਲਿਖਾ ਕੇ ਆਪਾਂ ਪ੍ਰੀਤ 5062 ਦੇ ਲਗਾ ਕੇ ਸੀਮਨ ਵਧੀਆ ਬਰੀਡ ਤਿਆਰ ਕਰ ਲਾਂ, ਕਿਉਂਕਿ ਵਜਨ ਵਜੂਦ ਬੈੜ ਦੇ ਵਿੱਚ ਬਹੁਤ ਜ਼ਿਆਦਾ ਆ।
ਵੀਰੇ ਬਹੁਤ ਟੌਪ ਦਾ ਬੱਚਾ ਕਾਫੀ ਦਾ, ਇਹ ਵੀ ਵੀਰੇ 20 ਤੋਂ ਬਾਹਰ ਵਾਲਾ।
ਸੋ ਵੀਰ
ਹੁਣ ਇਹਦਾ ਸੂਈ ਪਈ, ਉਹਦਾ ਵੀਰੇ 20 ਤੋਂ ਬਾਹਰ ਤੋੜ ਹੀ ਦੇਵਾਂਗੇ 3 ਦਿਨਾਂ 'ਚ ਜੀ।
ਬਾਕੀ ਬਾਈ ਜੀ ਇਹ ਤਾਂ ਹੀ ਦਿਖਾਈਆਂ ਵੀ ਇਦਾਂ ਲੀਲੀਆਂ ਫੀਲੀਆਂ ਨਹੀਂ ਹੈਗੀਆਂ ਅੰਦਰ, ਅੰਦਰ ਵੀ ਟੌਪ ਦੇ ਮਾਲ ਲੱਗਦੇ ਆ। ਅੱਜ ਕੋਈ ਨਾ ਵੀਰਾਂ ਦੇ ਕੱਲ ਨੂੰ ਵੀ 8 ਵਜੇ ਸੌਦਾ ਕਰਾਵਾਂਗੇ, ਕੱਲਾ ਕੱਲਾ ਨਗ ਦੇਵਾਂਗੇ, 45 ਨਗ ਹੋਣਗੇ। ਜਿਹੜਾ ਵੀਰ ਫਾਰਮ ਤੇ ਆਊਗਾ ਵੀਰੇ, ਉਹਦਾ ਜਾਣੀ ਮੁੱਲ ਪਾ ਕੇ ਮੋੜਾ। ਕੋਈ ਵੀ ਵੀਰ ਆਉਂਦਾ ਜਕੇ ਨਾ, ਆ ਕੇ ਮੈਨੂੰ ਮਿਲ ਲੇ ਵੀਰੇ, ਨਗ ਦੇ ਕੇ ਮੋੜਨ ਦਾ ਮੇਰੀ ਜ਼ਿੰਮੇਵਾਰੀ ਹੈ, ਜੇ ਸਾਵੇਂ ਭਾਅ ਨਾ ਦੇਣਾ ਪੈ ਜੇ ਕਿਸੇ ਵੀਰ ਨੂੰ ਵੀ। ਉਦੋਂ ਅੱਗੇ ਵੀਰੇ ਚਾਰ ਦੰਦ ਦਾ ਬੱਸੀ ਥੱਲੇ 16 ਕਿਲੋ ਹੋਊਗਾ ਵੀਰੇ। ਤੇ ਇਹ ਵੀ ਵੀਰੇ ਦੋ ਦੰਦ ਦਾ ਪਲੂਣ ਬੱਚਾ ਹੈਗਾ, ਉਹ ਵੀ ਪਲੂਣ ਸੀਗੀ, ਇਹਦੇ ਥੱਲੇ 15 ਕੁ ਹੋਊਗਾ। ਤੇ ਆਹ ਵੀ ਵੀਰੇ ਪਲੂਣ ਆ ਗਈ, ਇਹਦੇ ਥੱਲੇ 17 18 ਹੋਊਗਾ ਵੀਰ ਜੀ। ਆਹ ਪਲੂਣ ਖੀਰੀ ਬੱਸੀ ਆ ਗਈ ਵੀਰੇ, 72 ਦੀ ਦੇ ਦੂੰਗਾ। ਫਾਰਮ ਚੋਂ ਲਈ ਆ, ਵੈਦਰ ਕਾਰਡ ਵੀਰੇ, ਹਜੇ ਕੱਚੀ ਆ 20 ਦਿਨ ਦੀ, 72 ਦੀ ਦੇ ਦਿਆਂਗੇ, ਮਾਣ ਹੋ ਜਾਊਗਾ ਵੀਰ ਦਾ। ਤੇ ਉਦੋਂ ਅੱਗੇ ਵੀਰੇ ਤਾਜੀ ਸੂਈ ਆ ਗਈ 18 ਕਿਲੋ, ਚਾਰ ਦੰਦ ਜੀ। ਉਦੋਂ ਅੱਗੇ ਵੀਰੇ ਆਹ ਬੱਚਾ ਸੂਣ ਵਾਲਾ ਤੇ ਆਹ ਵੀਰੇ ਆਫਰ ਆ ਗਿਆ, 50 ਤੋਂ ਥੱਲੇ ਦੇ ਦੂੰਗਾ। ਡੱਬੀ ਬੈੜ, ਖੀਰਾ ਬੱਚਾ ਵੀਰੇ, ਗੱਬਣ ਜੀ।
50,000। ਗੱਬਣ।
ਦੇਖੋ ਦੇਖੋ ਵੀਰੇ, ਬਾਕੀ ਸੱਤ ਬੈੜਾਂ ਵੀਰੇ ਹੋਰ ਆਉਣ ਵਾਲੀਆਂ ਨੇ, ਦੋ ਜਰਸੀ ਆ, ਦੋ ਵੀਰੇ ਕ੍ਰਾਸ ਬੈੜਾਂ ਨੇ ਤੇ ਪੰਜ ਐਚ ਨੇ ਵੱਡੀਆਂ। ਕੱਲ ਨੂੰ ਸਵੇਰ 8 ਵਜੇ ਸੌਦੇ ਚਲਾਵਾਂਗੇ। ਇਦੋਂ ਅਗਲਾ ਲਾਟ ਵੀਰੇ 25 26 ਨੂੰ ਫੇਰ ਕੱਢਾਂਗੇ। ਐਂਡ ਤੇ ਇੱਕ ਗੱਲ ਲਾਜ਼ਮੀ ਕਹਿਣਾਗਾ, ਕਿਤੋਂ ਵੀ ਖਰੀਦਣਾ ਦੇਖ ਕੇ ਨਿਰਖ ਪਰਖਣਾ, ਪਰ ਸਾਡੇ ਫਾਰਮ ਚੋਂ ਖਰੀਦਣਾ ਵੀਰੇ ਜ਼ਿਆਦਾ ਨਿਰਖ ਪਰਖਣਾ ਖਰੀਦੋ, ਕਿਉਂਕਿ ਸਾਹ ਵਾਲੀ ਚੀਜ਼ ਹੁੰਦੀ ਆ ਵੀਰੇ, ਦਾ ਲਾਂਭਾ ਕੋਈ ਨਹੀਂ ਹੁੰਦਾ। ਵਪਾਰ ਦਾ ਵੀਰੇ ਕੰਮ ਕਰਦੇ ਆ, ਅੱਗੋਂ ਲੈ ਕੇ ਆਉਣੇ ਆ, ਸਾਹ ਵਾਲੀ ਚੀਜ਼ ਵੇਚਦੇ ਆਂਗੇ, ਕਿਉਂਕਿ ਵਿੱਚ ਵੀਰ ਕਹਿੰਦੇ ਗਾਰੰਟੀ, ਸਾਡੀ ਵੀਰੇ ਗਾਰੰਟੀ 1 ਮਿੰਟ ਦੀ ਨਹੀਂ ਕਿਸੇ ਕਿਸਮ ਦੀ, ਕਿਉਂਕਿ ਜਿੱਥੋਂ ਗਾਰੰਟੀਆਂ ਮਿਲਦੀਆਂ ਉੱਥੋਂ ਆਦੀ ਮਿਲਦਾਗਾ। ਬਾਕੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ, ਆਵਦੀ ਨਿਰਖ ਪਰਖਣਾ ਲਿਜਾਓ ਵੀਰੇ, ਗੇਟੋਂ ਬਾਹਰ ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ ਹੋਣੀ। ਵੀਡੀਓ ਦੇਖਣ ਲਈ ਧੰਨਵਾਦ।